ਸਾਲ ਦੋ ਹਜ਼ਾਰ ਛੱਬੀ ਸਭ ਤੋਂ ਪਹਿਲਾ ਤੇ ਸਭ ਤੋਂ ਵੱਡਾ ਸੂਰਜ ਗ੍ਰਹਿਣ। ਜੀ ਹਾਂ, ਤੁਸੀਂ ਠੀਕ ਸੁਣਿਆ। ਕਿ ਤੁਸੀਂ ਜਾਣਦੇ ਹੋ ਕਿ ਜਦੋਂ ਬ੍ਰਹਿਮੰਡ 'ਚ ਸੂਰਜ ਨੂੰ ਗ੍ਰਹਿਣ ਲੱਗਦਾ ਆ ਤਾਂ ਉਹ ਸਿਰਫ ਅਸਮਾਨ ਵਿੱਚ ਨਹੀਂ ਬਲਕਿ ਤੁਹਾਡੀ ਕਿਸਮਤ ਵਿੱਚ ਵੀ ਹਨੇਰਾ ਜਾਂ ਫਿਰ ਰੋਸ਼ਨੀ ਲੈ ਕੇ ਆਉਂਦਾ ਆ। ਮੈਂ Dr Dr13 Kaur ਲੈ ਕੇ ਆਈ ਹਾਂ ਇੱਕ ਨਵੀਂ ਵੀਡੀਓ ਜੋ ਮੇਰੇ ਦਰਸ਼ਕਾਂ ਲਈ ਬਹੁਤ ਹੀ ਅਹਿਮ ਹੈ। ਜੀ ਹਾਂ, ਦਿਨ ਬੜਾ ਸਪੈਸ਼ਲ ਹੈ, ਸਤਾਰਾਂ ਫਰਵਰੀ ਦੋ ਹਜ਼ਾਰ ਛੱਬੀ ਮੰਗਲਵਾਰ ਦਾ ਦਿਨ, ਕੁੰਭ ਰਾਸ਼ੀ ਅਤੇ ਧਨਿਸ਼ਠਾ ਨਕਸ਼ੱਤਰ। ਸਾਲ ਦਾ ਪਹਿਲਾ ਵੱਡਾ ਸੂਰਜ ਗ੍ਰਹਿਣ, ਸਸਪੈਂਸਿਵ ਹੈ ਸਾਰਾ ਕੁਝ। ਇਸ ਵਾਰ ਸੂਰਜ ਗ੍ਰਹਿਣ ਕੋਈ ਆਮ ਖਗੋਲੀय ਘਟਨਾ ਨਹੀਂ ਹੈ। ਵੈਦਿਕ ਗਣਨਾ ਦੱਸਦੀ ਆ ਕਿ ਸ਼ਨੀ ਦੀ ਰਾਸ਼ੀ 'ਚ ਜਦੋਂ ਸੂਰਜ ਤੇ ਰਾਹੂ ਦਾ ਸੰਜੋਗ ਹੁੰਦਾ ਹੈ ਨਾ, ਤਾਂ ਨਿਆਂ ਦੇ ਦੇਵਤਾ ਸ਼ਨੀ ਆਪਣਾ ਹਿਸਾਬ ਕਿਤਾਬ ਸ਼ੁਰੂ ਕਰਦੇ ਆ। ਅੱਜ ਦੀ ਵੀਡੀਓ 'ਚ ਮੈਂ ਉਹਨਾਂ ਛੇ ਖਾਸ ਰਾਸ਼ੀਆਂ ਦੀ ਚਰਚਾ ਕਰਾਂਗੀ ਜਿਨ੍ਹਾਂ ਦੇ ਜੀਵਨ 'ਚ ਇਹ ਗ੍ਰਹਿਣ ਭੁਚਾਲ ਲੈ ਕੇ ਆ ਸਕਦਾ ਹੈ। ਕੋਈ ਆਮ ਵੀਡੀਓ ਤਾਂ ਬਣਾਉਂਦੀ ਨਹੀਂ ਮੈਂ, ਖਾਸਮ ਖਾਸ ਟੌਪਿਕ, ਖਾਸਮ ਖਾਸ ਰਿਸਰਚ ਵਰਕ ਔਰ ਬੜਾ ਔਥੈਂਟਿਕ। ਇਹ ਛੇ ਰਾਸ਼ੀਆਂ ਦੇ ਵਿੱਚੋਂ ਤਿੰਨ ਰਾਸ਼ੀਆਂ ਦੇ ਲਈ ਤਾਂ ਲੱਗਣ ਵਾਲੇ ਨੇ ਧਨ ਦੇ ਅੰਬਾਰ, ਪਰ ਸ਼ਰਤ ਇਹ ਹੈ ਕਿ ਜਿਨ੍ਹਾਂ ਨੇ ਮਿਹਨਤ ਕੀਤੀ ਆ, ਹੱਥ ਪੈਰ ਹਿਲਾਏ ਆ, ਕੰਮ ਕਾਰ ਕੀਤਾ। ਤੇ ਤਿੰਨ ਰਾਸ਼ੀਆਂ ਨੂੰ ਅਜਿਹੀ ਸਾਵਧਾਨੀ ਵਰਤਣੀ ਪੈਣੀ ਆ ਜਿਵੇਂ ਕੱਚ ਦੇ ਪੁਲ ਤੇ ਚੱਲਣਾ ਪਵੇਗਾ, ਸੰਭਲ ਸੰਭਲ ਕੇ ਪੱਬ ਧਰਨਾ ਪਵੇਗਾ। ਜੇਕਰ ਤੁਹਾਡੀ ਰਾਸ਼ੀ ਉਹਨਾਂ ਤਿੰਨ ਸਾਵਧਾਨ ਰਹਿਣ ਵਾਲੀਆਂ ਰਾਸ਼ੀਆਂ ਚੋਂ ਹੈ ਤਾਂ ਘਬਰਾਉਣਾ ਬਿਲਕੁਲ ਨਹੀਂ। ਮੈਂ ਹਾਂ Dr Dr13 Kaur, ਤੁਹਾਨੂੰ ਡਾਵਾਂਡੋਲ ਨਹੀਂ ਹੋਣ ਦੇਣਾ। ਮੈਂ ਵੀਡੀਓ ਦੇ ਵਿੱਚ ਹੀ ਇੱਕ ਇੱਕ ਰਾਸ਼ੀ ਲਈ ਇੱਦਾਂ ਦਾ ਸੁਪਰ ਡੁਪਰ ਉਪਾਅ ਦੱਸਣਾ ਆ ਜੋ ਗ੍ਰਹਿਣ ਦੇ ਮਾੜੇ ਪ੍ਰਭਾਵਾਂ ਨੂੰ ਜ਼ੀਰੋ ਕਰ ਦੇਗਾ। ਤੇ ਵੀਡੀਓ ਦੇ ਅਖੀਰ 'ਚ ਦੇਣਾ ਹੁੰਦਾ ਹੈ ਆਦਤਨ ਇੱਕ ਅਜਿਹਾ ਸਰਵ ਸਾਂਝਾ ਮਹਾ ਉਪਾਅ ਜੋ ਕੋਈ ਵੀ ਕਰ ਸਕਦਾ। ਰਾਸ਼ੀ ਪਤਾ ਹੈਗੀ ਹੈ ਕਿ ਨਹੀਂ, ਜਨਮ ਤਰੀਕ ਪਤਾ ਹੈਗੀ ਹੈ ਕਿ ਨਹੀਂ, ਨਹੀਂ ਤਾਂ ਨਾ ਸਹੀ। ਪੰਚਾਂਗ ਦੱਸ ਦਵਾਂ ਝਟਪਟ, ਸਤਾਰਾਂ ਫਰਵਰੀ ਨੂੰ ਦੁਪਹਿਰ ਤਿੰਨ ਛੱਬੀ ਤੋਂ ਰਾਤ ਸੱਤ ਸਤਵੰਜਾ ਤੱਕ ਕੁੱਲ ਸਮਾਂ ਬਣਿਆ ਚਾਰ ਘੰਟੇ ਇਕੱਤੀ ਮਿੰਟ ਦੇ ਲਈ ਇਹ ਗ੍ਰਹਿਣ ਕੁੰਭ ਰਾਸ਼ੀ ਤੇ ਧਨਿਸ਼ਠਾ ਨਕਸ਼ੱਤਰ 'ਚ ਲੱਗੇਗਾ। ਵੈਦਿਕ ਗਣਨਾ ਅਨੁਸਾਰ ਸੂਰਜ, ਚੰਦਰਮਾ ਤੇ ਰਾਹੂ ਦਾ ਇਹ ਸੰਜੋਗ ਪੂਰੇ ਬ੍ਰਹਿਮੰਡ 'ਚ ਵੱਡੀ ਹਲਚਲ ਪੈਦਾ ਕਰਨ ਜਾ ਰਿਹਾ ਹੈ।
ਹੁਣ ਬਹੁਤ ਹੀ ਧਿਆਨ ਨਾਲ ਸੁਣਨਾ, ਕਿਉਂਕਿ ਮੈਂ ਵੈਦਿਕ ਗਣਨਾ ਅਨੁਸਾਰ ਉਹਨਾਂ ਛੇ ਰਾਸ਼ੀਆਂ ਦਾ ਖੁਲਾਸਾ ਕਰਨ ਜਾ ਰਹੀ ਹਾਂ ਜਿਨ੍ਹਾਂ ਦੀ ਕਿਸਮਤ ਇਸ ਗ੍ਰਹਿਣ ਦੇ ਨਾਲ ਕਹਿ ਲਓ ਅਲਟਾ ਪਲਟਾ ਹੋਣ ਵਾਲਾ ਹੈ, ਪੂਰੀ ਤਰ੍ਹਾਂ ਪਲਟ ਜਾਏਗੀ ਕਿਸਮਤ। ਪਹਿਲਾਂ ਤਾਂ ਮੈਂ ਚੰਗੀ ਗੱਲ ਦੱਸਦਾ, ਹੈ ਨਾ, ਉਹ ਤਿੰਨ ਰਾਸ਼ੀਆਂ ਜਿਨ੍ਹਾਂ ਦੀ ਕਿਸਮਤ ਚਮਕਣੀ ਹੈ, ਕੀ ਸ਼ੁਭ ਪ੍ਰਭਾਵ ਪੈਣੇ ਆ, ਧਿਆਨ ਨਾਲ ਸੁਣਿਓ, ਵੇਟ ਕਰੋ ਕਿ ਇਹਨਾਂ ਤਿੰਨਾਂ ਵਿੱਚੋਂ ਤੁਹਾਡੀ ਰਾਸ਼ੀ ਤਾਂ ਨਹੀਂ ਹੈ, ਤੁਸੀਂ ਤਾਂ ਕਰਮਾਂ ਵਾਲੇ ਨਹੀਂ ਹੋ। ਆਓ ਫਿਰ ਦੇਰ ਕਾਹਦੀ ਗੱਲ। ਮੇਖ ਰਾਸ਼ੀ, ਹਾਂ ਸ਼ਾਬਾਸ਼। ਮੇਖ ਰਾਸ਼ੀ ਲਈ ਸੂਰਜ ਤੁਹਾਡੇ ਪੰਜਵੇਂ ਘਰ ਦਾ ਸਵਾਮੀ ਹੋ ਕੇ ਗਿਆਰ੍ਹਵੇਂ ਘਰ ਵਿੱਚ ਗ੍ਰਹਿਣ ਲਗਾ ਰਿਹਾ ਆ ਤੇ ਗਿਆਰ੍ਹਵਾਂ ਘਰ ਹੁੰਦਾ ਹੈ ਲਾਭ ਸਥਾਨ ਦਾ। ਵੈਦਿਕ ਜੋਤਿਸ਼ ਦੇ ਅਨੁਸਾਰ ਜਦੋਂ ਰਾਹੂ ਸੂਰਜ ਲਾਭ ਸਥਾਨ ਤੇ ਹੁੰਦੇ ਆ ਨਾ, ਤਾਂ ਇਹ ਅਚਾਨਕ ਧਨ ਲਾਭ ਕਰਵਾਉਂਦੇ ਆ। ਜਿਵੇਂ ਕਿਸੇ ਲੰਬੇ ਸਮੇਂ ਤੋਂ ਫਸੇ ਹੋਏ ਪੈਸੇ ਅਚਾਨਕ ਵਾਪਸ ਮਿਲ ਜਾਣੇ ਆ। ਤੇ ਜੇਕਰ ਤੁਸੀਂ ਕਿਤੇ ਸ਼ੇਅਰ ਮਾਰਕੀਟ ਜਾਂ ਪ੍ਰਾਪਰਟੀ 'ਚ ਨਿਵੇਸ਼ ਕੀਤਾ ਹੋਇਆ ਹੈ ਨਾ, ਤਾਂ ਇਹ ਗ੍ਰਹਿਣ ਤੁਹਾਡੇ ਲਈ ਜੈਕਪੋਟ ਸਾਬਤ ਹੋਏਗਾ, ਮਲਟੀਪਲ ਪੈਸੇ ਮਿਲਣੇ ਆ। ਤੁਹਾਡੀ ਸਮਾਜਿਕ ਇੱਜ਼ਤ ਵੀ ਵਧਣ ਜਾ ਰਹੀ ਹੈ। ਇਹ ਇੰਝ ਆ ਜਿੱਦਾਂ ਨਾ ਤੁਸੀਂ ਕੜਕਦੀ ਧੁੱਪ 'ਚ ਤੁਰਦੇ ਪਏ ਸੀ, ਪਸੀਨੋ ਪਸੀਨੀ ਹੋਏ ਪਏ ਸੀ, ਹਾਲੋਂ ਬੇਹਾਲ ਹੋਏ ਪਏ ਸੀ ਤੇ ਅਚਾਨਕ ਕਿਸੇ ਸੰਘਣੇ ਬੋਹੜ ਦੀ ਛਾਂ ਮਿਲ ਜਾਏ, ਆਏ ਹਾਏ ਕਿੰਨਾ ਸਕੂਨ ਆ ਜਾਂਦਾ ਨਾ। ਦੂਜੀ ਰਾਸ਼ੀ ਮਿਥੁਨ ਰਾਸ਼ੀ। ਤੁਹਾਡੇ ਸੂਰਜ ਗ੍ਰਹਿਣ ਲੱਗੇਗਾ ਭਾਗ ਸਥਾਨ 'ਚ, ਇਹ ਸੰਜੋਗ ਬਣਨ ਜਾ ਰਿਹਾ ਆ ਤੇ ਭਾਗ ਸਥਾਨ ਹੈ ਨੌਵਾਂ ਘਰ। ਮਿਥੁਨ ਰਾਸ਼ੀ ਵਾਲਿਓ, ਭਾਗ ਸਥਾਨ ਤੇ ਗ੍ਰਹਿਣ ਹੋਣ ਦੇ ਬਾਵਜੂਦ ਧਨਿਸ਼ਠਾ ਨਕਸ਼ੱਤਰ ਦਾ ਪ੍ਰਭਾਵ ਜਿਹੜਾ ਆ ਇਹ ਤੁਹਾਨੂੰ ਫਾਇਦਾ ਦੇ ਦੇਗਾ, ਵਿਦੇਸ਼ੀ ਕੰਮਾਂ 'ਚ ਸਫਲਤਾ ਦਵਾਏਗਾ। ਜਿਹੜੇ ਬੱਚੇ ਪੜ੍ਹਾਈ ਲਈ ਬਾਹਰ ਜਾਣਾ ਚਾਹੁੰਦੇ ਆ ਫੋਰਨ ਕੰਟਰੀਜ਼ ਵਿੱਚ, ਜਾਂ ਜਿਨ੍ਹਾਂ ਦੀ ਪੀ ਆਰ ਫਸੀ ਹੋਈ ਸੀ, ਧਿਆਨ ਨਾਲ ਸੁਣ ਰਹੇ ਹੋ ਨਾ, ਉਹਨਾਂ ਦੇ ਲਈ ਰਸਤੇ ਖੁੱਲ੍ਹ ਜਾਣੇ ਆ ਸਾਰੇ। ਧਾਰਮਿਕ ਯਾਤਰਾਵਾਂ ਦੇ ਯੋਗ ਬਣਨ ਜਾ ਰਹੇ ਆ ਤੇ ਪਿਤਾ ਦੀ ਜਾਇਦਾਦ ਤੋਂ ਲਾਭ ਮਿਲਣ ਦੇ ਪੂਰੇ ਸੰਕੇਤ ਨੇ। ਤੀਜੀ ਕਰਮਾਂ ਵਾਲੀ ਲੱਕੀ ਰਾਸ਼ੀ ਹੈ ਤੁਲਾ। ਪੰਚਮ ਭਾਵ ਤੇ ਗ੍ਰਹਿਣ ਦਾ ਅਸਰ ਪਏਗਾ ਤੇ ਪੰਚਮ ਭਾਵ ਹੈ ਸੰਤਾਨ ਤੇ ਬੁੱਧੀ ਸਥਾਨ। ਇੱਥੇ ਕੀ ਹੋਣਾ ਭਲਾ? ਇੱਥੇ ਰਾਹੂ ਤੁਹਾਡੀ ਕ੍ਰੀਏਟੀਵਿਟੀ ਨੂੰ ਹੋਰ ਵਧਾਏਗਾ, ਸਿਰਜਣਾਤਮਕ ਸ਼ਕਤੀ ਵਧੇਗੀ। ਤੁਲਾ ਰਾਸ਼ੀ ਵਾਲੇ ਜਾਤਕਾਂ ਨੂੰ ਨਵੀਂ ਨੌਕਰੀ ਦੇ ਪ੍ਰਸਤਾਵ ਮਿਲ ਸਕਦੇ ਆ ਤੇ ਜੇਕਰ ਕੋਈ ਨਵਾਂ ਵਪਾਰ ਸ਼ੁਰੂ ਕਰਨ ਬਾਰੇ ਤੁਸੀਂ ਸੋਚ ਰਹੇ ਹੋ ਤਾਂ ਗ੍ਰਹਿਣ ਤੋਂ ਬਾਅਦ ਦਾ ਸਮਾਂ ਬਹੁਤ ਹੀ ਉੱਤਮ ਆ। ਮਾਨਸਿਕ ਤੌਰ ਤੇ ਤੁਸੀਂ ਆਪਣੇ ਆਪ ਨੂੰ ਬਹੁਤ ਮਜ਼ਬੂਤ ਮਹਿਸੂਸ ਕਰੋਗੇ। ਚਲੋ ਇਹ ਤਾਂ ਸੀ ਤਿੰਨ ਲੱਕੀ ਰਾਸ਼ੀਆਂ। ਤੁਹਾਡਾ ਨੰਬਰ ਨਹੀਂ ਆਇਆ, ਦਿਲ ਧੱਕ ਧੱਕ ਕਰ ਰਿਹਾ ਹੋਣਾ ਹੈ, ਦਿਲ ਦੀ ਧੜਕਣ ਵੱਧ ਗਈ ਕਿ ਕਿਤੇ ਸਾਵਧਾਨ ਰਹਿਣ ਵਾਲੀਆਂ ਜਾਂ ਜਿਨ੍ਹਾਂ ਦੀ ਅਗਨੀ ਪ੍ਰੀਖਿਆ ਹੋਣੀ ਹੈ ਉਹਨਾਂ ਰਾਸ਼ੀਆਂ 'ਚ ਨਾ ਹੋਵੇ ਤੁਹਾਡੀ ਰਾਸ਼ੀ। ਕੋਈ ਨਹੀਂ, ਦਿਲ ਵੱਡਾ ਕਰੋ, ਸੁਣੋ, ਹੌਸਲਾ ਰੱਖੀਦਾ, ਮੈਂ ਉਪਾਅ ਦੱਸ ਦੇਣੇ ਨਾਲ ਨਾਲ। ਹੁਣ ਉਹ ਤਿੰਨ ਰਾਸ਼ੀਆਂ ਜਿਨ੍ਹਾਂ ਨੇ ਬਹੁਤ ਸਾਵਧਾਨ ਰਹਿਣਾ ਆ। ਕਿਉਂ? ਕਿਉਂਕਿ ਸੂਰਜ ਗ੍ਰਹਿਣ ਦੇ ਨੈਗੇਟਿਵ ਪ੍ਰਭਾਵ ਪੈਣੇ ਆ।
ਪਹਿਲੀ ਰਾਸ਼ੀ ਹੈ ਕੁੰਭ। ਕਾਰਨ ਵੱਡਾ ਪਤਾ ਹੀ ਆ, ਸਭ ਤੋਂ ਵੱਧ ਸਾਵਧਾਨੀ ਇਸ ਰਾਸ਼ੀ ਵਾਲਿਆਂ ਨੇ ਵਰਤਣੀ ਹੈ। ਕਾਰਨ ਗ੍ਰਹਿਣ ਤੁਹਾਡੀ ਹੀ ਰਾਸ਼ੀ ਤੇ ਤੁਹਾਡੇ ਹੀ ਲਗਨ 'ਚ ਲੱਗ ਰਿਹਾ ਆ। ਲਗਨ ਦਾ ਮਤਲਬ ਫਸਟ ਹਾਊਸ ਆਫ your ਜਨਮ ਕੁੰਡਲੀ। ਇਹ ਸਮਾਂ ਤੁਹਾਡੀ ਸਿਹਤ ਤੇ ਮਾਨਸਿਕ ਸਥਿਤੀ ਲਈ ਚੁਣੌਤੀਪੂਰਨ ਹੈ। ਤੁਹਾਡੇ ਸੁਭਾਅ 'ਚ ਅਚਾਨਕ ਚਿੜਚਿੜਾਪਨ ਆ ਜਾਣਾ, ਗਲਤ ਫੈਸਲੇ ਲੈਣ ਦੀ ਸੰਭਾਵਨਾ ਵੱਧ ਜਾਣੀ ਹੈ। ਬਿਲਕੁਲ ਇਦਾਂ ਜਿੱਦਾਂ ਕੋਈ ਗੰਦਾ ਪਾਣੀ ਆ ਤੇ ਉਹਦੇ 'ਚ ਆਪਣਾ ਚਿਹਰਾ ਦੇਖਣਾ ਚਾਹੁੰਦਾ, ਉਹ ਸਾਫ਼ ਨਹੀਂ ਦਿਸੇਗਾ ਕਦੀ ਵੀ। ਉਵੇਂ ਹੀ ਗ੍ਰਹਿਣ ਦੌਰਾਨ ਤੁਹਾਡੀ ਸੋਚ ਤੇ ਵੀ ਧੁੰਦ ਛਾ ਸਕਦੀ ਆ। ਕੋਈ ਵੀ ਵੱਡਾ ਨਿਵੇਸ਼ ਕਰਨਾ ਆ ਜਾਂ ਫਿਰ ਰਿਸ਼ਤਿਆਂ ਦੇ ਲਈ ਫੈਸਲਾ ਲੈਣਾ ਹੈ ਨਾ, ਥੋੜ੍ਹੇ ਸਮੇਂ ਲਈ ਟਾਲ ਦਿਓ। ਦੱਸਾਂਗੀ ਤਰੀਕਾ ਕਦੋਂ ਤੱਕ ਟਾਲਣਾ ਹੈ, ਟਲ ਜਾਇਓ, ਫਾਇਦੇ 'ਚ ਰਹੋਗੇ। ਉਪਾਅ ਦੱਸਣ ਲੱਗੀ ਹਾਂ ਸੁਪਰ ਡੁਪਰ। ਗ੍ਰਹਿਣ ਤੋਂ ਬਾਅਦ ਤੁਸੀਂ ਕੁੰਭ ਰਾਸ਼ੀ ਵਾਲਿਓ ਕਾਲੇ ਤਿਲ ਤੇ ਕਾਲੀ ਸਾਬਤ ਮਾਂਹ ਦੀ ਦਾਲ ਦਾ ਦਾਨ ਕਿਸੇ ਲੋੜਵੰਦ ਨੂੰ ਕਰਨਾ ਹੈ। ਮੈਂ ਧਰਮ ਸਥਾਨ ਤੇ ਦੇਣ ਨੂੰ ਨਹੀਂ ਕਿਹਾ। ਕਿਉਂ? ਕਿਉਂਕਿ ਜਿਹੜੇ ਟੋਟਕੇ ਜਾਂ ਉਪਾਅ ਕਰਦੇ ਹੋ ਉਸ ਵੇਲੇ ਧਰਮ ਸਥਾਨਾਂ ਦੀ ਪਵਿੱਤਰਤਾ ਨੂੰ ਮੱਦੇਨਜ਼ਰ ਰੱਖਦਿਆਂ ਕਦੀ ਵੀ ਇਹ ਸਮੱਗਰੀ ਉੱਥੇ ਨਹੀਂ ਦੇਣੀ, ਇਹ ਲੋੜਵੰਦ ਨੂੰ ਦਿਓ। ਉੱਥੇ ਤਾਂ ਨਿਸ਼ਕਾਮ, ਨਿਰਛਲ, ਨਿਸ਼ਕਪਟ ਸੇਵਾ ਕਰੋ। ਦਿਨ ਸੋਚ ਵਿਚਾਰ ਕੇ ਨਾ ਦਿਓ ਜਦੋਂ ਕਿਸੇ ਵੀ ਧਰਮ ਅਸਥਾਨ 'ਚ ਤੁਸੀਂ ਰਸਦ ਦੇਣੀ ਹੈ। ਠੀਕ ਹੈ ਜੀ। ਤੁਸੀਂ ਓਮ ਨਮੋ ਸ਼ਿਵਾਏ ਦਾ ਜਪ ਵੀ ਕਰਨਾ ਹੈ, ਜਿਹੜਾ ਤੁਹਾਡੇ ਲਈ ਕਵਚ ਦਾ ਕੰਮ ਕਰੇਗਾ। ਦੂਜੀ ਸਾਵਧਾਨ ਰਹਿਣ ਵਾਲੀ, ਅਗਨੀ ਪ੍ਰੀਖਿਆ ਦੇਣ ਵਾਲੀ ਰਾਸ਼ੀ ਹੈ ਕਰਕ। ਅੱਠਵੇਂ ਘਰ 'ਚ ਗ੍ਰਹਿਣ ਲੱਗਣ ਜਾ ਰਿਹਾ ਹੈ ਜੀ, ਤੇ ਅੱਠਵਾਂ ਘਰ ਹੁੰਦਾ ਹੈ ਮੌਤ ਅਤੇ ਦੁਰਘਟਨਾ ਦਾ ਭਾਵ। ਘਬਰਾਉਣਾ ਨਹੀਂ, ਮੌਤ ਸ਼ਬਦ ਸੁਣ ਕੇ ਡਰ ਨਹੀਂ ਜਾਈਦਾ, ਕਿਉਂਕਿ ਉਹ ਤਾਂ ਅਟਲ ਸੱਚ ਹੈ, ਪਰ ਇੱਥੇ ਇਦਾਂ ਦਾ ਨਹੀਂ ਕੁਝ ਵੀ ਵਾਪਰਨਾ। ਇਹ ਅੱਠਵਾਂ ਸੂਰਜ ਵੈਦਿਕ ਜੋਤਿਸ਼ 'ਚ ਸ਼ੁਭ ਤਾਂ ਨਹੀਂ ਮੰਨਿਆ ਜਾਂਦਾ। ਤੁਸੀਂ ਜਦੋਂ ਡਰਾਈਵਿੰਗ ਕਰਨੀ ਹੈ, ਵਾਹਨ ਚਲਾਉਣਾ ਆ, ਟੂ ਵੀਲਰ, ਫੋਰ ਵੀਲਰ, ਉੱਦਾਂ ਵੀ ਸੜਕ ਤੇ ਤੁਰੇ ਜਾਂਦੇ ਆ, ਤਾਂ ਬਹੁਤ ਸਾਵਧਾਨੀ ਵਰਤਿਓ। ਕਿਉਂ? ਨਾਲ ਹੀ ਤੁਹਾਡੇ ਗੁਪਤ ਸ਼ਤਰੂ ਤੁਹਾਨੂੰ ਬਹੁਤ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕਰਨਗੇ। ਸਰਕਾਰੀ ਕੰਮ ਚੰਗੇ ਭਲੇ ਚੱਲਦੇ ਸੀ, ਉਹਨਾਂ 'ਚ ਬਹੁਤ ਵੱਡੀਆਂ ਵੱਡੀਆਂ ਰੁਕਾਵਟਾਂ ਆਉਣਗੀਆਂ। Dr Dr13 Kaur ਨੇ ਬਾਂਹ ਫੜੀ ਆ, ਆਖਰੀ ਸਾਹ ਤੱਕ ਨਿਭਾਵਾਂਗੀ। ਦੇਣ ਲੱਗੀਆਂ ਸੁਪਰ ਡੁਪਰ ਉਪਾਅ। ਗ੍ਰਹਿਣ ਵਾਲੇ ਦਿਨ ਤੋਂ ਲਗਾਤਾਰ ਅੱਠ ਦਿਨਾਂ ਤੱਕ ਤੁਸੀਂ ਜਲ ਵਿੱਚ ਥੋੜ੍ਹਾ ਜਿਹਾ ਗੰਗਾ ਜਲ ਜਾਂ ਫਿਰ ਹੋਲੀ ਵਾਟਰ ਕਿਸੇ ਵੀ ਪਵਿੱਤਰ ਸਰੋਵਰ ਦਾ ਪਾ ਕੇ ਇਸ਼ਨਾਨ ਕਰਨਾ ਡੇਲੀ, ਤੇ ਅਦਿੱਤਿ ਹਿਰਦੇ ਸਤੋਤਰ ਦਾ ਪਾਠ ਕਰ ਲਓ। ਪੂਜਾ ਸਮੱਗਰੀ ਦੀ ਦੁਕਾਨ ਤੋਂ ਇਹ ਕਿਤਾਬਾਂ ਮਿਲ ਜਾਂਦੀਆਂ। ਗੱਲ ਸੁਣੋ, ਜਦੋਂ ਅਸੀਂ ਕੋਈ ਆਪਣੀ ਜੀਵਨ ਨੂੰ ਸੌਖਿਆਂ ਕਰਨਾ ਨਾ, ਤਾਂ ਜਿੱਥੋਂ ਤੁਹਾਨੂੰ ਸੁੱਖ ਮਿਲਦਾ ਉਹ ਓਟ ਆਸਰਾ ਲੈ ਲੈਣਾ ਚਾਹੀਦਾ, ਕੋਈ ਹਰਜ ਨਹੀਂ। ਬੜੇ ਸਟ੍ਰਿਕਟ ਨਹੀਂ ਬਣੀਦਾ, ਸਖਤ ਨਹੀਂ ਬਣੀਦਾ। ਅਗਲੀ ਰਾਸ਼ੀ ਹੈ ਜੀ ਬ੍ਰਿਸ਼ਚਿਕ।
ਚੌਥੇ ਘਰ 'ਚ ਪ੍ਰਭਾਵ ਪੈਣਾ ਇਸ ਸੂਰਜ ਗ੍ਰਹਿਣ ਦਾ। ਚੌਥਾ ਘਰ ਹੈ ਸੁੱਖਾਂ ਦਾ ਤੇ ਮਾਤਾ ਦਾ ਸਥਾਨ। ਘਰ ਦੀ ਸੁੱਖ ਸ਼ਾਂਤੀ ਭੰਗ ਹੋ ਜਾਣੀ ਹੈ। ਮਾਂ ਦੀ ਸਿਹਤ ਇੰਨੀ ਕੁ ਵਿਗੜੇਗੀ ਕਿ ਭੱਜ ਦੌੜ ਹੋ ਸਕੇਗੀ। ਜ਼ਮੀਨ ਜਾਇਦਾਦ ਦੇ ਝਗੜਿਆਂ 'ਚ ਨਹੀਂ ਪੈਣਾ, ਸ਼ਾਂਤੀ ਬਣਾਈ ਰੱਖੋ, ਸਮਾਂ ਲੰਘਾ ਦਿਓ, ਕੋਈ ਹਰਜ ਥੋੜ੍ਹਾ ਹੈ। ਪਰ ਮਾਨਸਿਕ ਚਿੰਤਾਵਾਂ ਤੁਹਾਨੂੰ ਰਾਤਾਂ ਦੀ ਨੀਂਦ ਤੋਂ ਦੂਰ ਕਰ ਸਕਦੀਆਂ, ਰਾਤਾਂ ਦੀ ਨੀਂਦ ਉੱਡ ਜਾਣੀ ਹੈ। ਸੁਪਰ ਡੂਪਰ ਉਪਾਅ ਦੱਸਣ ਲੱਗੀ ਹਾਂ। ਗ੍ਰਹਿਣ ਦੇ ਸਮੇਂ ਕਿਸੇ ਸਾਫ਼ ਸੁਥਰੀਆਂ ਮੂਲੀਆਂ ਲੈ ਲਓ, ਉਹਦਾ ਦਾਨ ਕਰ ਦਿਓ, ਜਾਂ ਫਿਰ ਜਦੋਂ ਗ੍ਰਹਿਣ ਹਟਦਾ ਉਸ ਤੋਂ ਬਾਅਦ ਦੁੱਧ ਜਾਂ ਚੌਲਾਂ ਦਾ ਦਾਨ ਸ਼ਿਵਾਲੇ 'ਚ ਕਰਨਾ ਜਾ ਕੇ, ਸ਼ਿਵ ਮੰਦਰ ਸ਼ਿਵਾਲਾ ਉੱਥੇ ਦੇਣਾ ਹੈ। ਸੋ ਆਪਣੇ ਕੋਲ ਹਮੇਸ਼ਾ ਆਉਣ ਵਾਲੇ ਸਮਿਆਂ ਤੱਕ ਲਈ ਇੱਕ ਚਾਂਦੀ ਦਾ ਟੁਕੜਾ ਰੱਖੋ। ਸੋ ਕੁੱਲ ਟੋਟਲ ਇਹ ਤਾਂ ਸੀ ਛੇ ਰਾਸ਼ੀਆਂ ਹੋ ਗਏ ਉਦਾਸ। ਬਾਕੀ ਰਾਸ਼ੀਆਂ ਵਾਲੇ ਜਿਨ੍ਹਾਂ ਦੀ ਰਾਸ਼ੀ ਇਹਨਾਂ ਵਿੱਚ ਨਹੀਂ ਸੀ, ਉਹ ਚਿੰਤਾ ਨਾ ਕਰਨ। ਮੈਂ ਵੀਡੀਓ ਦੇ ਅਖੀਰ 'ਚ ਇੱਕ ਅਜਿਹਾ ਮਹਾ ਉਪਾਅ ਰੇਅਰੈਸਟ ਦੱਸਣਾ ਆ ਜੋ ਕਿਸੇ ਵੀ ਰਾਸ਼ੀ ਵਾਲਾ ਕਰੇਗਾ ਜਿਸ ਦਿਨ ਸੂਰਜ ਗ੍ਰਹਿਣ ਹੋਣਾ ਹੈ। ਹੁਣ ਮੈਨੂੰ ਕਿਰਪਾ ਕਰਕੇ ਕਮੈਂਟ 'ਚ ਦੱਸ ਦਿਓ ਤੁਹਾਡੀ ਰਾਸ਼ੀ ਕਿਹੜੀ ਹੈ, ਤਾਂ ਕੀ ਤੁਸੀਂ ਪਹਿਲਾਂ ਕਦੇ ਗ੍ਰਹਿਣ ਦੌਰਾਨ ਕਿਸੇ ਖਾਸ ਅਨੁਭਵ ਨੂੰ ਮਹਿਸੂਸ ਕੀਤਾ? ਕੋਈ ਇਹੋ ਜਿਹਾ ਤਜਰਬਾ ਮੇਰੇ ਨਾਲ ਸਾਂਝਾ ਕਰੋ। ਮੈਂ ਤੁਹਾਡੇ ਕਮੈਂਟ ਪੜ੍ਹਦੀ ਵੀ ਹਾਂ ਤੇ ਜਵਾਬ ਵੀ ਦਿੰਦੀ ਹਾਂ। ਕੋਸ਼ਿਸ਼ ਕਰਾਂਗੀ ਤੁਹਾਡਾ ਸਹੀ ਮਾਰਗਦਰਸ਼ਨ ਕਰ ਸਕਾਂ। ਉਮੀਦ ਹੈ ਇਹ ਜਾਣਕਾਰੀ ਤੁਹਾਡੇ ਜੀਵਨ 'ਚ ਚਾਨਣ ਲੈ ਕੇ ਆਏਗੀ। ਵੀਡੀਓ ਨੂੰ ਲਾਈਕ ਕਰ ਦਿਓ, ਆਪਣੇ ਪਰਿਵਾਰ ਤੇ ਅਤੇ ਦੋਸਤਾਂ ਦੇ ਸਰਕਲ 'ਚ ਸਾਂਝੀ ਕਰ ਦਿਓ ਤੇ ਚੈਨਲ Dr Tera Kaur ਨੂੰ ਸਬਸਕ੍ਰਾਈਬ ਸਬਸਕ੍ਰਾਈਬ ਮੈਂ ਘੋਟ-ਘੋਟ ਕੇ ਤਾਂ ਕਹਿ ਰਹੀ ਹਾਂ, ਤੁਸੀਂ ਇਹ ਲਫ਼ਜ਼ ਸੁਣਦੇ ਨਹੀਂ, ਤੁਹਾਨੂੰ ਸੁਣਾਉਣ ਲਈ ਮੈਂ ਦੋ ਤਿੰਨ ਵਾਰੀ ਰਿਪੀਟ ਕੀਤਾ। ਸੋ ਕਰ ਦਿਓ ਸਬਸਕ੍ਰਾਈਬ, ਹਾਈਪ ਦੀ ਆਪਸ਼ਨ ਦਬਾ ਦਿਓ। ਅਗਲੀ ਵੀਡੀਓ 'ਚ ਮਿਲਦੇ ਹਾਂ, ਪਰ ਸੂਰਜ ਗ੍ਰਹਿਣ ਵਾਲੇ ਦਿਨ ਇਹ ਵਾਲਾ ਰੇਅਰੈਸਟ ਉਪਾਅ ਸਭ ਜਣੇ ਜ਼ਰੂਰ ਕਰ ਲੈਣਾ। ਹੁਣ ਉਹ ਠੇਕੇ ਬਹਿ ਜਾਣ ਜਿਨ੍ਹਾਂ ਨੇ ਇਹ ਲਫ਼ਜ਼ ਸੁਣ ਕੇ ਵੀਡੀਓ ਜਿਹੜੀ ਆ ਉਹ ਬੰਦ ਕਰ ਦਿੱਤੀ, ਰਹਿ ਗਿਆ ਨਾ ਉਹਨਾਂ ਦਾ ਸਰਬ ਸਾਂਝਾ ਉਪਾਅ। ਲਓ ਜੀ, ਜਿਨ੍ਹਾਂ ਜਾਤਕਾਂ ਨੂੰ ਆਪਣੀ ਰਾਸ਼ੀ ਨਹੀਂ ਪਤਾ, ਉਹਨਾਂ ਲਈ ਇੱਕ ਅਚੂਕ ਵੈਦਿਕ ਉਪਾਅ ਦੇਣ ਲੱਗੀ ਹਾਂ। ਗ੍ਰਹਿਣ ਕਾਲ ਦੌਰਾਨ ਆਪਣੇ ਘਰ 'ਚ ਕੁਸ਼ਾ ਘਾਹ ਰੱਖਣੀ ਹੈ। ਗ੍ਰਹਿਣ ਖਤਮ ਹੋਣ ਤੋਂ ਬਾਅਦ ਪੂਰੇ ਘਰ 'ਚ ਗੰਗਾ ਜਲ ਦਾ ਛਿੜਕਾਅ ਕਰੋ ਤੇ ਗਾਇਤਰੀ ਮੰਤਰ ਦੀ ਇੱਕ ਮਾਲਾ ਜ਼ਰੂਰ ਫੇਰੋ। ਸੂਰਜ ਦੇਵਤਾ ਦੀ ਕਿਰਪਾ ਨਾਲ ਸਾਰੇ ਦੋਸ਼ ਕੱਟੇ ਜਾਣਗੇ। ਮਿਲਾਂਗੇ ਕੱਲ, ਟਿਲ then bye bye.